ਮਹੱਲਾ ਪੰਜਵਾਂ। ਸੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲ ਲੱਧਾ ਜੀ। ਰਾਮ ਪਿਆਰਾ ਰਾਮ, ਇਹੋ ਤਨ ਮਨ ਦਿੱਤੜਾ, ਬਾਰੋ ਬਾਰਾ ਰਾਮ। ਤਨ ਮਨ ਦਿੱਤਾ ਭਵ ਜਲ ਜਿੱਤਾ, ਚੁੱਕੀ ਕਾਣ ਜਮਾਨੀ। ਤਖਤਾਂ ਦੇ ਮਾਲਕ, ਤਾਜਾਂ ਤੇ ਸੁਭਾਇਮਾਨ, ਹਲਤ ਪਲਤ ਕੇ ਰਾਖੇ, ਬਾਲੀ ਕੁਲ ਆਲਮ ਸੰਝੀਵਾਲਤਾ ਦੇ ਰਹਿਬਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਸਦਾ ਹੀ ਸੁਖ ਦੇਣ ਵਾਲੀ ਗੋਦ ਦੇ ਵਿੱਚ ਜੁੜੇ ਹੋ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸੁਭਾਗਾ ਸਮਾਂ ਬਖਸ਼ਿਆ, ਬਾਣੀ ਦਾ ਆਨੰਦ ਮਾਣ ਰਹੇ ਸਾਂ, ਰਹਿੰਦਾ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਆਪ ਜੀ ਪੰਜਵੇਂ ਗੁਰਦੇਵ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਬੜਹੰਸ ਰਾਗ ਦੇ ਵਿੱਚ ਸ਼ਰਵਣ ਕਰ ਰਹੇ ਸਾਂ। ਇਹ ਪਾਵਨ ਵਚਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਪੰਜ ਸੌ ਛਿਹੱਤਰ ਤੇ ਅੰਕਿਤ ਹੈ। ਸਾਹਿਬ ਜੀ ਇਸ ਪਾਵਨ ਵਚਨ ਰਾਹੀਂ ਉਪਦੇਸ਼ ਦੇ ਰਹੇ ਹਨ। ਸ਼ਬਦ ਦੀ ਆਰੰਭਤਾ ਤੋਂ ਪਹਿਲਾਂ ਮੰਗਲ ਉਚਾਰਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਤੋਂ ਕੀ ਭਾਵ? ਭਾਵ ਕਿ ਰੱਬ ਇੱਕ, ਜਿਹੜਾ ਇੱਕ ਹੈ ਉਹਨੂੰ ਕਿੰਨੇ ਨਾਮਾਂ ਨਾਲ ਜਾਣਿਆ ਜਾਂਦਾ? ਕੋਈ ਖੁਦਾ ਕਹਿੰਦਾ, ਕੋਈ ਅੱਲਾਹ ਕਹਿੰਦਾ, ਕੋਈ ਗੁਸਈਆਂ ਕਹਿੰਦਾ, ਕੋਈ ਗੋਪਾਲ ਕਹਿੰਦਾ, ਕੋਈ ਗੋਬਿੰਦ ਕਹਿੰਦਾ, ਕੋਈ ਕਰੀਮ ਕਹਿੰਦਾ, ਕੋਈ ਰਹੀਮ ਕਹਿੰਦਾ। ਭਾਵ ਕਿ ਪਰਮਾਤਮਾ ਇੱਕ ਹੈ, ਨੌ ਬਹੁਤੇ ਨੇ, ਬੜੇ ਨਾਵਾਂ ਦੇ ਨਾਲ ਮਾਲਕ ਨੂੰ ਜਾਣਿਆ ਜਾਂਦਾ। ਪੂਰੇ ਆਕਾਰ ਦੇ ਵਿੱਚ ਇੱਕ ਓੰਕਾਰ, ਪੂਰੀ ਹਿਊਮੈਨਿਟੀ ਦੇ ਵਿੱਚ, ਪੂਰੀ ਲੋਕਾਈ ਦੇ ਵਿੱਚ ਇੱਕ ਪ੍ਰਮਾਤਮਾ ਜਿਹੜਾ ਸਾਰਿਆਂ ਦੇ ਵਿੱਚ ਇੱਕੋ ਵਸ ਰਿਹਾ ਹੈ, ਉਹ ਸਦਾ ਅਟਲ ਹੈ। ਮਹਾਰਾਜ ਜੀ ਕਹਿੰਦੇ ਸਤਿਗੁਰ ਪ੍ਰਸਾਦ, ਉਹ ਸੱਚਾ ਹੈ ਪਰ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਪ੍ਰਸਾਦ ਦਾ ਅਰਥ ਹੈ ਕਿਰਪਾ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਉਹਨੂੰ ਰੱਬ ਜੀ ਦਾ ਮਿਲਾਪ ਹੋ ਜਾਂਦਾ ਹੈ। ਗੁਰੂ ਦੀ ਕਿਰਪਾ ਕਿਵੇਂ ਹੋਏਗੀ? ਮਹਾਰਾਜ ਜੀ ਕਹਿੰਦੇ ਗੁਰ ਮਿਲ ਲੱਧਾ, ਗੁਰੂ ਨੂੰ ਮਿਲ ਕੇ ਹੀ ਪ੍ਰਮਾਤਮਾ ਨੂੰ ਲੱਭਿਆ ਜਾ ਸਕਦਾ। ਗੁਰੂ ਦੇ ਮਿਲਾਪ ਦੇ ਵਿੱਚੋਂ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਪਰਮੇਸ਼ਰ ਦੀ ਜੋਤ, ਪ੍ਰਮਾਤਮਾ ਦੀ ਜੋਤ ਉਹਨਾਂ ਦੇ ਅੰਦਰ ਟਿਕਦੀ ਹੈ ਜਿਹੜੇ ਗੁਰੂ ਨੂੰ ਮਿਲ ਪੈਂਦੇ ਨੇ। ਗੁਰ ਮਿਲ ਲੱਧਾ ਜੀ ਰਾਮ ਪਿਆਰਾ ਰਾਮ। ਇੱਥੇ ਰਾਮ ਸ਼ਬਦ ਵਰਤਿਆ ਏ, ਸਰੀਰ ਦੀ ਗੱਲ ਨਹੀਂ, ਇਹ ਰਮੇ ਹੋਏ ਪ੍ਰਮਾਤਮਾ ਦੀ ਗੱਲ ਹੈ। ਕਈ ਥਾਵਾਂ ਦੇ ਉੱਤੇ ਨਾਮ ਜਿਹੜਾ ਰਾਮ ਸ਼ਬਦ ਹੈ ਨਾ, ਸਰੀਰ ਕਰਕੇ ਸੰਬੋਧਨ ਕੀਤਾ। ਕਈ ਥਾਵਾਂ ਦੇ ਉੱਤੇ ਸਰਬ ਵਿਆਪਕ ਪਰਮਾਤਮਾ ਨੂੰ ਰਾਮ ਕਿਹਾ, ਠਾਕੁਰ ਕਿਹਾ, ਗੁਸਈਆਂ ਕਿਹਾ, ਗੋਪਾਲ ਕਿਹਾ, ਗੋਬਿੰਦ ਕਿਹਾ, ਬੀਠਲ ਕਿਹਾ, ਮੁਕੰਦ ਕਿਹਾ। ਭਾਵ ਕਿ ਰਵੇ ਹੋਏ ਪ੍ਰਮਾਤਮਾ ਦੀ ਗੱਲ ਹੈ, ਪਰਮੇਸ਼ਰ ਦੀ ਗੱਲ ਹੈ ਭਾਈ। ਸਾਹਿਬ ਜੀ ਕਹਿੰਦੇ ਜਿਹੜਾ ਉਹ ਪਿਆਰਾ ਰਵਿਆ ਹੋਇਆ ਏ, ਜਿਹੜਾ ਪ੍ਰਮਾਤਮਾ ਹਰ ਇੱਕ ਦੇ ਅੰਦਰ ਮੌਜੂਦ ਹੈ, ਉਹਨੂੰ ਲੱਭਣ ਵਾਸਤੇ ਗੁਰੂ ਦੇ ਮਿਲਾਪ ਦੀ ਲੋੜ ਹੈ। ਉਹਦੀ ਪ੍ਰਾਪਤੀ ਕਰਨੀ ਹੈ। ਜੇ ਤੂੰ ਰਾਮ ਦੀ ਰਵੇ ਹੋਏ ਰੱਬ ਜੀ ਨੂੰ ਮਿਲਣਾ ਚਾਹੁੰਦਾ, ਪ੍ਰਮਾਤਮਾ ਦੀ ਪ੍ਰਾਪਤੀ ਕਰਨਾ ਚਾਹੁੰਦਾ, ਪਾਉਣਾ ਚਾਹੁੰਦਾ ਉਹਨੂੰ ਨਾ, ਤੇ ਪਾਤਸ਼ਾਹ ਕਹਿੰਦੇ ਗੁਰੂ ਨੂੰ ਮਿਲ। ਗੁਰ ਮਿਲ ਲੱਧਾ ਜੀ, ਗੁਰੂ ਨੂੰ ਮਿਲ ਕੇ ਲੱਭਿਆ ਜਾ ਸਕਦਾ ਰੱਬ। ਮਹਾਰਾਜ ਜੀ ਕਹਿੰਦੇ ਰੱਬ ਜੀ ਨੂੰ ਲੱਭਣ ਵਾਸਤੇ ਤਨ ਅਰਪਣ ਕਰਨਾ ਪੈਣਾ, ਮਨ ਅਰਪਣ ਕਰਨਾ ਪੈਣਾ। ਮਹਾਰਾਜ ਜੀ ਕਹਿੰਦੇ ਵਾਰ-ਵਾਰ ਸਦਾ ਹੀ ਇਸ ਤਨ ਨੂੰ ਸੌਂਪਣਾ ਪੈਣਾ। ਮਹਾਰਾਜ ਜੀ ਵਚਨ ਕਰਦੇ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਏ ਜੀਉ। ਤਾਂ ਤੈਨੂੰ ਪ੍ਰਾਪਤੀ ਹੋਏਗੀ ਜੇ ਹੁਕਮ ਮੰਨੇਗਾ। ਜੇ ਜੀਉ ਤੂੰ ਮਾਲਕ ਦੇ ਦਰ ਤੇ ਅਰਪਣ ਕਰੇਗਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਤਨ ਅਰਪਣ ਕਰ ਦਿੱਤਾ, ਜਿਨ੍ਹਾਂ ਨੇ ਮਨ ਅਰਪਣ ਕਰ ਦਿੱਤਾ ਏ ਵਾਰ-ਵਾਰ, ਜਿਹੜੇ ਸਦਕੇ ਹਨ ਰੱਬ ਜੀ ਤੋਂ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪ੍ਰਾਪਤੀ ਹੁੰਦੀ ਹੈ। ਜਿਨ੍ਹਾਂ ਨੇ ਤਨ ਮਨ ਵਾਰ ਦਿੱਤਾ ਨਾ, ਮਹਾਰਾਜ ਕਹਿੰਦੇ ਉਹਨਾਂ ਨੇ ਭਵ ਸਾਗਰ ਨੂੰ ਜਿੱਤ ਲਿਆ। ਬੋਲੋ ਸਤਨਾਮ। ਤਨ ਮਨ ਦਿੱਤਾ ਭਵ ਜਲ ਜਿੱਤਾ, ਆ ਭਵ ਸਾਗਰ ਸੰਸਾਰ ਜਿੱਤ ਲਿਆ ਉਹਨਾਂ ਨੇ, ਜਿਨ੍ਹਾਂ ਨੇ ਤਨ ਮਨ ਅਰਪਣ ਕਰ ਦਿੱਤਾ। ਚੁੱਕੀ ਕਾਣ ਜਮਾਨੀ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜਮਾਂ ਦੀ ਮੁਹਤਾਜੀ ਮੁੱਕ ਗਈ, ਜਮਾਂ ਦਾ ਡਰ ਖਤਮ ਹੋ ਗਿਆ। ਹੁਣ ਉਹਨਾਂ ਨੂੰ ਬੇਕਾਰ ਨਹੀਂ ਸਤਾਉਂਦੇ। ਸਰੀਰਕ ਮੌਤ ਬੇਸ਼ੱਕ ਆ ਜਾਵੇ, ਆਤਮਿਕ ਮੌਤੇ ਨਹੀਂ ਮਰਦੇ ਉਹ। ਉਹ ਜਿਉਂਦੇ ਜੀ ਮੁਕਤ ਹਨ। ਜਮਾਂ ਤੋਂ ਬੰਦ ਖਲਾਸੀ ਉਹਨਾਂ ਦੀ ਹੋ ਚੁੱਕੀ ਹੈ। ਕਿੰਨਾਂ ਦੀ? ਜਿਨ੍ਹਾਂ ਨੇ ਤਨ ਮਨ ਵਾਰ ਦਿੱਤਾ ਗੁਰੂ ਤੋਂ। ਅਸਥਿਰ ਥੀਆ, ਮਹਾਰਾਜ ਕਹਿੰਦੇ ਉਹ ਸਦਾ ਥਿਰ ਟਿਕ ਚੁੱਕੇ ਨੇ। ਉਹ ਅਸਥਿਰ ਭਾਵ ਕਿ ਆਤਮਿਕ ਅਡੋਲਤਾ ਦੇ ਵਿੱਚ ਟਿਕ ਗਏ। ਕੌਣ? ਜਿਨ੍ਹਾਂ ਨੇ ਅੰਮ੍ਰਿਤ ਰਸ ਨੂੰ ਚਾਖਿਆ, ਅੰਮ੍ਰਿਤ ਪੀਆ, ਜਿਨ੍ਹਾਂ ਨੇ ਮਾਲਕ ਪ੍ਰਮਾਤਮਾ ਸਰਬ ਵਿਆਪਕ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਕਰਕੇ ਅੰਮ੍ਰਿਤ ਰੂਪੀ ਨਾਮ ਨੂੰ ਚਾਖਿਆ, ਜਿਨ੍ਹਾਂ ਨੇ ਆਤਮਿਕ ਆਨੰਦ ਮਾਣਿਆ ਗੁਰੂ ਦੇ ਚਰਨਾਂ ਦੇ ਵਿੱਚ ਬਾਣੀ ਦਾ, ਜਿਨ੍ਹਾਂ ਨੇ ਮਨ ਕਰਕੇ ਅੰਮ੍ਰਿਤ ਰਸ ਨੂੰ ਚਾਖ ਲਿਆ ਏ, ਬਾਣੀ ਪੜ੍ਹਦੇ ਨੇ, ਬਾਣੀ ਸੁਣਦੇ ਨੇ, ਵਿਚਾਰਦੇ ਨੇ, ਵਿਚਾਰ ਦੁਆਰਾ ਜੀਵਨ ਜ਼ਿੰਦਗੀ ਜਿਉਂਦੇ ਨੇ। ਮਹਾਰਾਜ ਜੀ ਕਹਿੰਦੇ ਉਹ ਅਸਥਿਰ ਹਨ, ਸਦਾ ਥਿਰ ਟਿਕੇ ਹੋਏ ਨੇ ਆਤਮਿਕ ਅਡੋਲਤਾ ਦੇ ਵਿੱਚ। ਰਹਿਆ ਆਵਣ ਜਾਣੀ, ਉਹਨਾਂ ਦਾ ਆਉਣ ਜਾਣ ਦਾ ਚੱਕਰ ਹੀ ਮੁੱਕ ਗਿਆ। ਮਹਾਰਾਜ ਜੀ ਕਹਿੰਦੇ ਆਵਾਗੌਣ ਦਾ ਮਹਾਰਾਜ ਜੀ ਕਹਿੰਦੇ ਗੇੜ ਮੁੱਕ ਗਿਆ। ਕਿੰਨਾਂ ਦਾ? ਜਿਹੜੇ ਮਾਲਕ ਦੇ ਅੰਮ੍ਰਿਤ ਰਸ ਨੂੰ ਚੱਖਦੇ ਨੇ। ਸੋ ਘਰ ਲੱਧਾ, ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਉਹ ਘਰ ਲੱਭ ਗਿਆ। ਕਿਹੜਾ? ਸਹਿਜ ਸਮੱਧਾ, ਜੋ ਸਹਿਜ ਅਵਸਥਾ ਵਾਲਾ ਏ, ਟਿਕਾਊ ਵਾਲਾ ਏ। ਕਈ ਵਾਰੀ ਹੁੰਦਾ ਨਾ, ਕਹਿੰਦੇ ਮਨ ਟਿਕਦਾ ਨਹੀਂ। ਕਈ ਵਾਰੀ ਬਾਣੀ ਪੜ੍ਹਦਿਆਂ ਦਾ ਵੀ ਮਨ ਟਿਕਦਾ ਨਹੀਂ, ਮਨ ਭਟਕਦਾ ਏ, ਮਨ ਬੜੇ ਪਾਸੇ ਦੌੜਦਾ ਏ ਹੁੰਦਾ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਮਨ ਕਰਕੇ ਅੰਮ੍ਰਿਤ ਰਸ ਚਾਖਦਾ ਨਹੀਂ ਨਾ, ਜਿੰਨਾ ਚਿਰ ਅਸਥਿਰ ਇੱਕ ਜਗ੍ਹਾ ਟਿਕਦਾ ਨਹੀਂ, ਮਹਾਰਾਜ ਜੀ ਕਹਿੰਦੇ ਭਰੋਸਾ ਨਹੀਂ ਕਰਦਾ, ਓਨਾ ਚਿਰ ਤੈਨੂੰ ਉਹ ਟਿਕਾਊ ਵਾਲਾ ਘਰ ਹੀ ਨਹੀਂ ਲੱਭਦਾ। ਜਿਹੜੇ ਅੰਮ੍ਰਿਤ ਰੂਪੀ ਨਾਮ ਦੇ ਰਸ ਨੂੰ ਚੱਖਦੇ ਨੇ, ਉਹਨਾਂ ਨੂੰ ਉਹ ਟਿਕਾਊ ਵਾਲਾ ਸਹਿਜ ਅਵਸਥਾ ਵਾਲਾ ਮਹਾਰਾਜ ਜੀ ਕਹਿੰਦੇ ਘਰ ਲੱਭ ਜਾਂਦਾ। ਉਹ ਆਤਮਿਕ ਅਡੋਲਤਾ ਦੇ ਵਿੱਚ ਟਿਕ ਜਾਂਦੇ ਨੇ, ਉਹਨਾਂ ਦੀ ਮਹਾਰਾਜ ਜੀ ਕਹਿੰਦੇ ਸਮਾਧੀਆਂ ਲੱਗ ਜਾਂਦੀਆਂ ਨੇ। ਕਿੰਨਾਂ ਦੀਆਂ? ਹਰ ਕਾ ਨਾਮ ਆਧਾਰਾ, ਜਿਨ੍ਹਾਂ ਨੇ ਕੇਵਲ ਪਰਮਾਤਮਾ ਦੇ ਨਾਮ ਨੂੰ ਆਧਾਰ ਬਣਾ ਲਿਆ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਆਸਰਾ ਲੈ ਲਿਆ, ਇਹ ਉਹਨਾਂ ਦੀ ਗੱਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਰ ਰਹੇ ਨੇ। ਕਹੋ ਨਾਨਕ ਸੁਖ ਮਾਣੈ ਰਲੀਆਂ। ਧੰਨ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਉਹ ਸੁੱਖ ਆਨੰਦ ਮਾਣਦੇ ਹਨ। ਉਹ ਆਪਣੇ ਰੰਗ ਦੇ ਵਿੱਚ ਮਹਾਰਾਜ ਜੀ ਕਹਿੰਦੇ ਵਿਸਮਾਦ ਨੇ, ਆਨੰਦ ਆਤਮਿਕ ਆਨੰਦ ਦੇ ਵਿੱਚ ਮਸਤ ਹਨ। ਗੁਰ ਪੂਰੇ ਕੋ ਨਮਸਕਾਰਾ, ਜਿਨ੍ਹਾਂ ਨੇ ਪੂਰੇ ਗੁਰੂ ਨੂੰ ਨਮਸਕਾਰ ਕੀਤੀ ਹੈ, ਜਿਹੜੇ ਪੂਰੇ ਗੁਰੂ ਤੇ ਨਤਮਸਤਕ ਹੋ ਗਏ ਨੇ, ਪੂਰੇ ਗੁਰੂ ਦੇ ਅੱਗੇ ਜਿਹੜੇ ਆ ਕੇ ਸ਼ਰਨ ਦੇ ਵਿੱਚ ਡਿੱਗ ਗਏ, ਜਿਨ੍ਹਾਂ ਨੇ ਨਤਮਸਤਕ ਹੋਏ ਗੁਰੂ ਦੇ ਚਰਨਾਂ 'ਚ ਜਿਹੜੇ ਜੁੜੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਮਿਲਦਾ ਹੈ। ਉਹ ਰੰਗ ਲੜੀਆਂ ਮਾਣਦੇ ਹਨ, ਉਹ ਆਤਮਿਕ ਆਨੰਦ ਦੇ ਵਿੱਚ ਜ਼ਿੰਦਗੀ ਜਿਉਂਦੇ ਨੇ। ਮਹਾਰਾਜ ਜੀ ਕਹਿੰਦੇ ਕੌਣ ਨੇ ਉਹ? ਸੁਣ ਸੱਜਣ ਜੀ ਮੈਂਡੜੇ ਮੀਤਾ ਰਾਮ। ਮਹਾਰਾਜ ਜੀ ਕਹਿੰਦੇ ਜਿਹੜੇ ਮਾਲਕ ਦੀ ਸਿਫਤ ਸਲਾਹ ਨੂੰ ਸੁਣਦੇ ਨੇ ਉਹ ਮੇਰੇ ਸੱਜਣ ਨੇ। ਜਿਹੜੇ ਮਾਲਕ ਦੇ ਦਰ ਤੇ ਨਤਮਸਤਕ ਹੁੰਦੇ ਨੇ ਨਾ, ਜਿਹੜੇ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਜੁੜਦੇ ਨੇ।